ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਤੇ ਅੱਜ ਹੈਗਾ ਆਪਣਾ ਬਾਈਵਾਂ ਦਿਨ ਤੇ ਵੱਢ ਰਹੇ ਹਾਂ ਜੀਰੀ ਗੋਂਦੀਆ ਦੇ ਵਿੱਚ, ਮਹਾਰਾਸ਼ਟਰ। ਤੇ ਵਧੀਆ ਚੱਲੀ ਜਾਂਦਾ ਕੰਮ ਵਾਹਿਗੁਰੂ ਦੀ ਕਿਰਪਾ ਨਾਲ। ਤੁਹਾਨੂੰ ਪਤਾ ਮਸ਼ੀਨਰੀ ਹੈ ਇਹ, ਮਸ਼ੀਨ 'ਚ ਕਈ ਵਾਰੀ ਪ੍ਰੋਬਲਮ ਵੀ ਆ ਜਾਂਦੀ ਹੈ, ਪਰ ਐਂ ਫਿਰ ਵੀ ਚੱਲੀ ਜਾਂਦੀ ਹੈ, ਕੋਈ ਇੰਨੀ ਪਰੇਸ਼ਾਨੀ ਵਾਲੀ ਗੱਲ ਤਾਂ ਹੈ ਨਹੀਂ ਗੀ। ਬਾਕੀ ਮੌਸਮ ਅੱਜ ਬੱਦਲਵਾਈ ਹੋਈ ਪਈ ਆ ਤੇ ਮੀਂਹ ਆਉਣ ਦੇ ਤਕਰੀਬਨ ਚਾਂਸ ਹੈਗੇ ਆ, ਹੈ ਤਾਂ ਸੌ ਪਰਸੈਂਟ ਹੀ ਆ, ਪਰ ਆ ਵੀ ਸਕਦਾ, ਨਹੀਂ ਵੀ ਆ ਸਕਦਾ, ਕਿਉਂ ਕਾਫੀ ਦਿਨਾਂ ਦੀ ਬੱਦਲਵਾਈ ਹੋਈ ਰਹਿੰਦੀ ਆ ਉਰੇ। ਤੇ ਪਰ ਬਾਰਿਸ਼ ਆਈ ਨਹੀਂ, ਇੱਕ ਦੋ ਵਾਰੀ ਆਈ ਆ ਵਿੱਚ ਦੀ। ਤੇ ਇਸ ਵਾਰ ਇਹ ਜੀਰੀ ਦੇ ਵਿੱਚ ਨਾ ਘਾਹ ਜਿਹਾ ਬਹੁਤ ਜ਼ਿਆਦਾ ਹੋਇਆ ਹੋਇਆ। ਇਹ ਕਦੇ ਸਾਨੂੰ ਨਹੀਂ ਪਤਾ ਕਿੱਥੋਂ ਹੋ ਗਿਆ ਇਹ, ਪਤਾ ਨਹੀਂ ਇਹਨੇ ਦਵਾਈ ਦਵੂਈ ਕੋਈ ਕਰੀ ਆ ਜਾਂ ਨਾ ਕਰੀ, ਇਹਦਾ ਪਤਾ ਨਹੀਂ ਕੋਈ। ਬਾਕੀ ਜਿਹੜਾ ਆਹ ਪਲਾਟ ਆ, ਆਹ ਪਲਾਟ ਬਿਲਕੁਲ ਸਹੀ ਆ, ਇਹਦੇ ਵਿੱਚ ਨਹੀਂ ਹੋਈ। ਤੇ ਆਹ ਪਲਾਟ 'ਚ ਵੀ ਘੱਟ ਸੀਗੀ, ਨਾ ਮੰਗੀ ਦੀ ਇਹ 'ਚ ਵੀ। ਇਹ ਦੋ ਪਲਾਟ ਤਾਂ ਸਹੀ ਨੇ, ਬਾਕੀ ਸਾਰੇ ਦੇ ਵਿੱਚ ਆ ਇਹ, ਜਿੰਨੇ ਵੀ ਪਲਾਟ ਵੱਢਣੇ ਆ ਇਹ। ਇਹ ਉਰੇ ਜਿੰਨੀ ਜ਼ਮੀਨ ਆ ਲਗਭਗ ਇਹਨਾਂ ਦੀ ਦੋ ਸੌ ਵੀਹ ਕਿੱਲੇ ਦੇ ਲਗਭਗ ਹੈਗੀ ਹੈਗੀ, ਦੋ ਸੌ ਤੋਂ ਪਲੱਸ ਹੀ ਆ। ਇਹ ਹੈਗੇ ਨੇ ਆਪਣੇ ਮਾਲਕ ਹੋਰੀ, ਤਿੰਨ ਭਾਈ ਨੇ ਇਹ। ਤਿੰਨੇ ਭਾਈਆਂ ਕੋਲ ਦੋ ਸੌ ਦੇ ਪਲੱਸ ਜ਼ਮੀਨ ਹੈ ਇਹਨਾਂ ਕੋਲੇ, ਤੇ ਜਿਹਦੇ ਵਿੱਚ ਕੀ ਖੇਤੀ ਇਹਨਾਂ ਨੇ ਇਸ ਵਾਰ ਗਰਮੀ ਦਾ ਮੌਸਮ ਕਰਕੇ ਖੇਤੀ ਘੱਟ ਹੁੰਦੀ ਹੈਗੀ ਮਈ ਦੇ ਮਹੀਨੇ ਦੇ ਵਿੱਚ, ਤੇ ਜਿਹੜੀ ਠੰਡ ਵਾਲੀ ਜੀਰੀ ਹੁੰਦੀ ਹੈ ਆਪਣੀ, ਉਸ ਟਾਈਮ ਇਹ ਸਾਰੇ ਖੇਤ ਫੁੱਲ ਹੋਣਗੇ, ਸਾਰੀ ਜੀਰੀ ਜੀਰੀ ਹੋਣੀ ਆ ਉਰੇ।